ਐਕਸੈਂਟ।
ਐਕਸੈਂਟ, ਐਕਸੈਂਟ।
ਦੱਸੋ ਜੀ।
ਫਸਟ ਓਨਰ, ਦੋ ਹਜ਼ਾਰ ਚੌਦਾਂ ਮਾਡਲ।
ਹੂੰ ਓਕੇ।
ਇਹ ਵੀ ਟੌਪ ਮਾਡਲ ਜੀ। ਲੱਖ ਕਿਲੋਮੀਟਰ ਚੱਲੀ ਆ ਜੀ।
ਠੀਕ ਹੈ।
ਇਹ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ, ਡੀਜ਼ਲ ਦੀ, ਡੀਜ਼ਲ ਦੀ।
ਕਿੰਨੇ ਦੀ? ਕਿੰਨੇ ਦੀ?
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ।
ਇੱਕ ਲੱਖ ਪਝੱਤਰ ਦੀ?
ਹਾਂਜੀ।
ਭੁਲੇਖਾ ਤਾਂ ਨਹੀਂ ਲੱਗ ਗਿਆ?
ਨਹੀਂ, ਕੋਈ ਗੱਲ ਨਹੀਂ ਸਰ, ਦੇ ਦਾਂਗੇ, ਦੇ ਦਾਂਗੇ।
ਪੱਕੀ ਗੱਲ ਹੈ? ਲੈ ਪਿੱਛੋਂ ਵੀ ਦਿਖਾ ਗੱਡੀ। ਡੀਜ਼ਲ ਦੀ ਕਾਰ ਹੈ, S S X optional.
tyre brand new,
ਟਾਇਰਾਂ ਹੀ ਦਿਖਾ ਦੇ, ਵੀਹ ਪੱਚੀ ਹਜ਼ਾਰ ਦੇ ਤਾਂ ਨਵੇਂ ਟਾਇਰ ਹੀ ਪਏ ਹੋਏ ਨੇ। ਲਓ ਜੀ,
ਟਾਇਰ ਹੀ ਪਏ। ਫੋਰ ਬਾਈ ਫੋਰ ਥਾਰ, ਦੋ ਹਜ਼ਾਰ ਸਤਾਰਾਂ ਮਾਡਲ, ਛਿਹੱਤਰ ਹਜ਼ਾਰ ਚੱਲੀ।
ਛਿਹੱਤਰ ਹਜ਼ਾਰ ਚੱਲੀ।
ਦੋ ਹਜ਼ਾਰ ਚੌਦਾਂ ਮਾਡਲ V D I, ਤਿਰਾਸੀ ਹਜ਼ਾਰ ਚੱਲੀ।
ਹੂੰ
ਠੀਕ ਹੈ, ਘਰ ਲਾਈਟ ਟਾਇਰ ਲੱਗੇ ਹੋਏ ਆ ਕਾਰ ਨੂੰ, ਤੇ ਆਪਾਂ ਦੇ ਦਾਂਗੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ।
ਸਤਿ
ਆਪਾਂ ਖੜੇ ਆ ਕਾਰ ਪੁਆਇੰਟ ਟਾਂਗਰੇ। ਜਦੋਂ ਤੁਸੀਂ ਬਿਆਸ ਤੋਂ ਅੰਮ੍ਰਿਤਸਰ ਵੱਲ ਜਾਓਗੇ ਤਾਂ ਰਸਤੇ 'ਚ ਆਉਂਦਾ ਟਾਂਗਰਾ ਅੱਡਾ, ਤੇ ਜੱਗਾ ਵੀਰ ਆਪਣੇ ਨਾਲ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਪ੍ਰੋਪਰ ਲੋਕੇਸ਼ਨ ਕੀ ਆ, ਮਾੜਾ ਜਿਹਾ ਦੱਸ ਦਿਓ।
ਇਹ ਮੇਨ ਹਾਈ ਮੇਨ ਹਾਈਵੇ ਆ, ਰਈਏ ਤੋਂ ਸੋਲਾਂ ਸਤਾਰਾਂ ਕਿਲੋਮੀਟਰ ਅੱਗੇ ਅੰਮ੍ਰਿਤਸਰ ਨੂੰ ਜਾਂਦੇ ਆ ਤੇ ਜੰਡਿਆਲੇ ਤੋਂ ਸੱਤ ਕਿਲੋਮੀਟਰ ਪਿੱਛੇ।
ਹਾਈਵੇ ਆ ਗਿਆ। ਹਾਂ, ਹੂੰ ਠੀਕ ਹੈ, ਵਿਚਾਲੇ ਜੇ ਆ ਗਿਆ।
ਹਾਂਜੀ, ਵਿਚਾਲੇ ਜੇ ਆ ਗਿਆ ਭਾਜੀ।
ਤੇ ਗੱਡੀਆਂ ਬਾਈ ਤੁਹਾਨੂੰ ਦੇਣੀਆਂ ਨੇ ਪੂਰੀਆਂ ਵਧੀਆ, ਹਰ ਇੱਕ ਬਜਟ ਦੀ ਜਿਹੜੀ ਤੁਹਾਨੂੰ ਗੱਡੀ ਅੱਜ ਦੀ ਵੀਡੀਓ ਦੇ ਵਿੱਚ ਮਿਲ ਜੂ। ਫੋਰਚੂਨਰ ਵੀ ਦੋ ਖੜੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸਟਾਰਟਿੰਗ ਆਪਾਂ ਕਰਦੇ ਹਾਂ ਸਵਿਫਟ ਤੋਂ। ਡੀਜ਼ਲ ਦੀ ਕਾਰ ਹੈ ਵੀਰੇ?
ਡੀਜ਼ਲ ਦੀ ਕਾਰ ਆ ਭਾਜੀ ਇਹ।
ਹੂੰ ਮਾਡਲ?
V D I, ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਦੀ ਕਾਰ ਆ, ਸਤੱਤਰ ਹਜ਼ਾਰ ਚੱਲੀ ਆ।
ਠੀਕ ਹੈ। ਸਤੱਤਰ ਹਜ਼ਾਰ।
ਸਤੱਤਰ ਹਜ਼ਾਰ ਚੱਲੀ ਆ, ਓਨਰ ਫਸਟ ਆ।
ਲਓ ਜੀ, ਅਲਾਏ ਟਾਇਰ ਚੈੱਕ ਕਰੋ, ਬਹੁਤ ਸੋਹਣੇ ਅਲਾਏ ਟਾਇਰ ਪਏ ਹੋਏ ਨੇ।
ਹਾਂਜੀ,
ਡੀਜ਼ਲ ਦੀ ਅਠਾਰਾਂ ਮਾਡਲ, ਪਹਿਲੇ ਨਾਮ ਦੀ, ਸਤੱਤਰ ਹਜ਼ਾਰ ਚੱਲੀ ਹੋਈ V D I Swift। ਲੈ ਮਿੱਤਰ, ਅੰਦਰੋਂ ਵੀ ਕਰਾ ਦੇ ਚੈੱਕ, ਸਾਫ ਸੁਥਰੀ ਕੰਡੀਸ਼ਨ ਦੀ ਜਿਹੜੀ ਕਾਰ ਹੈ।
ਹੂੰ
ਤੇ ਰੇਟ ਕੀ ਹੈ ਵੀਰੇ ਕਾਰ ਦਾ?
ਰੇਟ ਵੀਰ ਜੀ ਇਹਦਾ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪੰਜ ਲੱਖ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ, ਲਾਈਟ ਟਾਇਰ ਲੱਗੇ, ਫਸਟ ਓਨਰ।
ਠੀਕ ਹੈ। ਜੇ ਤੁਹਾਨੂੰ ਪਝੱਤਰ ਹਜ਼ਾਰ ਡਾਊਨ ਪੇਮੈਂਟ ਦੇ ਦਈਏ, ਪੰਜ ਲੱਖ ਦਾ ਲੋਨ ਕਰਾ ਦੋਗੇ?
ਕਰਾ ਦਾਂਗੇ ਸਾਰੇ ਤੇ
ਲਓ ਜੀ, ਪੰਜ ਲੱਖ ਦਾ ਲੋਨ ਵੀ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਹੋ ਜਾਊਗਾ ਜੀ।
ਅੱਗੇ ਆ ਗਈ ਵਰਨਾ ਸਨਰੂਫ ਵਾਲੀ, ਦੱਸਿਓ
ਹਾਂਜੀ, ਸੈਕਿੰਡ ਓਨਰ ਦੀ ਕਾਰ ਆ, ਦੋ ਹਜ਼ਾਰ ਵੀਹ ਮਾਡਲ ਹੈ, ਦੋ ਹਜ਼ਾਰ ਵੀਹ ਮਾਡਲ, ਡੀਜ਼ਲ ਦੀ, ਸੱਤ Optional.
ਜੀ। ਦੋ ਹਜ਼ਾਰ ਵੀਹ ਮਾਡਲ, ਡੀਜ਼ਲ ਦੀ, S X optional।
ਹਾਂਜੀ, ਵੈਂਟੀਲੇਟਰ ਸੀਟਾਂ ਵਾਲੀ,
ਲਓ ਜੀ, ਵੈਂਟੀਲੇਟਡ ਸੀਟਾਂ ਵਾਲੀ ਸਭ ਤੋਂ ਟੌਪ ਮਾਡਲ ਕਾਰ ਆ, ਓਨਰ ਸੈਕਿੰਡ।
ਪਝੱਤਰ ਹਜ਼ਾਰ ਚੱਲੀ।
ਕਰੋ ਜੀ ਚੈੱਕ, ਟਾਇਰ ਬਿਲਕੁਲ ਨਵੇਂ, ਅਲਾਏ ਪੂਰੇ ਸੋਹਣੇ। ਕਰੋ ਜੀ ਅੰਦਰੋਂ ਚੈੱਕ। ਇਹਦੇ ਵਿੱਚ ਬਾਈ ਜੀ sunroof, steering control, cruise control, ventilated ਸੀਟਾਂ ਜਿਹਦੇ ਵਿੱਚ ਠੰਡੀ ਤੱਤੀ ਹਵਾ ਆਉਂਦੀ ਆ।
ਸੀਟਾਂ।
ਇਹ ਗੱਡੀ ਕਿੰਨੇ ਦੀ ਦੇਣੀ ਆ ਵੀਰੇ?
ਇਹ ਆਪਾਂ ਦੇ ਦਾਂਗੇ ਅੱਠ ਲੱਖ ਪੱਚੀ ਹਜ਼ਾਰ ਰੁਪਏ ਦੀ।
ਅੱਠ ਲੱਖ ਪੱਚੀ ਹਜ਼ਾਰ ਦੀ ਤੇ ਉਨਾਨਵੇਂ ਉਨਾਨਵੇਂ ਨੰਬਰ ਨਾਲ ਹੀ।
ਹਾਂਜੀ, ਨਾਲ ਸਾਰਾ ਕੁਝ।
ਠੀਕ ਹੈ। ਸਾਢੇ ਸੱਤ ਦਾ ਲੋਨ ਕਰਾ ਦੋਗੇ? ਸੱਤ ਦਾ?
ਸੱਤ ਲੱਖ ਦਾ ਲੋਨ ਹੋਊਗਾ ਸਹੀ।
ਸੱਤ ਲੱਖ ਦਾ ਲੋਨ ਹੋ ਜੂ। ਲਓ ਜੀ, ਸਵਾ ਲੱਖ ਰੁਪਈਆ ਲੈ ਕੇ ਆਉਣਾ। ਅੱਗੇ ਗੱਡੀ ਖੜੀ ਆ ਜੀ ਐਕਸੈਂਟ, ਦੱਸੋ ਜੀ।
ਐਕਸੈਂਟ, ਐਕਸੈਂਟ ਫਸਟ ਓਨਰ, ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਟੌਪ ਮਾਡਲ ਜੀ।
ਹੂੰ ਓਕੇ।
ਲੱਖ ਕਿਲੋਮੀਟਰ ਚੱਲੀ ਆ ਜੀ।
ਠੀਕ ਹੈ।
ਇਹ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ, ਡੀਜ਼ਲ ਦੀ, ਡੀਜ਼ਲ ਦੀ।
ਕਿੰਨੇ ਦੀ? ਕਿੰਨੇ ਦੀ?
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ।
ਇੱਕ ਲੱਖ ਪਝੱਤਰ ਦੀ?
ਹਾਂਜੀ।
ਭੁਲੇਖਾ ਤਾਂ ਨਹੀਂ ਲੱਗ ਗਿਆ?
ਨਹੀਂ, ਕੋਈ ਗੱਲ ਨਹੀਂ ਸਰ, ਦੇ ਦਾਂਗੇ, ਦੇ ਦਾਂਗੇ।
ਪੱਕੀ ਗੱਲ ਹੈ? ਲੈ ਪਿੱਛੋਂ ਵੀ ਦਿਖਾ ਗੱਡੀ।
ਡੀਜ਼ਲ ਦੀ ਕਾਰ ਹੈ, S S X optional.
Tyre brand new,
ਟਾਇਰਾਂ ਹੀ ਦਿਖਾ ਦੇ, ਵੀਹ ਪੱਚੀ ਹਜ਼ਾਰ ਦੇ ਤਾਂ ਨਵੇਂ ਟਾਇਰ ਹੀ ਪਏ ਹੋਏ ਨੇ। ਲਓ ਜੀ, ਪੈਸੇ ਬਹੁਤ ਬਜਟ ਦੇ ਵਿੱਚ ਗੱਡੀ ਹੈ।
ਟਾਇਰ ਹੀ ਪਏ ਹੋਏ, ਹਾਂਜੀ।
ਐਕਸੈਂਟ ਦੋ ਹਜ਼ਾਰ ਚੌਦਾਂ ਮਾਡਲ, ਪਹਿਲੇ ਨਾਂ ਦੀ, ਐਸ ਐਕਸ ਆਪਸ਼ਨਲ, ਸਭ ਤੋਂ ਟੌਪ ਡੀਜ਼ਲ ਦੀ ਗੱਡੀ, ਇੱਕ ਲੱਖ ਪਝੱਤਰ ਹਜ਼ਾਰ ਦੀ ਮਿਲ ਜੂ।
ਪਹਿਲੇ ਨਾਂ ਦੀ,
ਐਵਰੇਜ ਤੁਹਾਨੂੰ ਪਤਾ ਹੀ ਆ, ਚੌਵੀ ਤੋਂ ਪੱਚੀ ਦੀ ਦਿੰਦੀ ਆ। ਅੱਗੇ ਆ ਗਈ ਬਾਈ ਜੀ ਥਾਰ, ਦੱਸਿਓ ਫਿਰ।
ਫਸਟ ਓਨਰ ਦੀ ਥਾਰ ਆ, ਦੋ ਹਜ਼ਾਰ ਸੋਲਾਂ ਮਾਡਲ, ਫੋਰ ਬਾਈ ਟੂ।
ਜੀ। ਹੂੰ ਫੋਰ ਬਾਈ ਟੂ।
ਹਾਂਜੀ, ਇਹ ਚ ਫੋਰ ਬਾਈ ਟੂ ਆਉਂਦੇ, ਕੁਝ ਬਹੁਤ ਘੱਟ ਪੀਸ ਆਏ ਆ ਫੋਰ ਬਾਈ ਟੂ ਦੇ ਵਿੱਚ, ਡੀ I engine ਚ ਆਏ।
ਠੀਕ ਹੈ, ਡੀ I engine ਵਾਲੀ। ਲੈ ਵੀ ਅਲਾਈ ਟਾਇਰ ਚੈੱਕ ਕਰਾ ਦੇ।
ਹਾਂਜੀ,
ਲਓ ਜੀ, ਸੋਲਾਂ ਮਾਡਲ, ਪਹਿਲੇ ਨਾਂ ਦੀ, ਫੋਰ ਬਾਈ ਟੂ ਥਾਰ, ਡੀਜ਼ਲ ਦੇ ਵਿੱਚ, ਡੀ I engine, ਤੇ ਅੰਦਰੋਂ ਵੀ ਕਰਾ ਦੇ ਚੈੱਕ।
ਅੰਦਰੋਂ ਵੀ ਕਰਾ ਦਿਓ ਚੈੱਕ।
ਸੀਟ ਕਵਰ ਵਧੀਆ ਪਏ ਹੋਏ ਨੇ, ਸਾਰੀ ਫਲੋਰ ਮੈਟਿੰਗ ਹੋਈ ਹੋਈ ਆ।
ਛੱਤ ਛੁੱਤ ਵੇਖੋ ਕਿੱਡੀ ਸੋਹਣੀ ਲੱਗੀ ਹੋਈ ਆ।
ਹਾਂ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ।
ਬਿਲਕੁਲ ਬਿਲਕੁਲ ਸਰ।
ਠੀਕ ਹੈ ਵੀਰੇ, ਗੱਡੀ ਕਿੰਨੇ ਦੀ ਦੇਵਾਂਗੇ ਆਪਾਂ?
ਇਹ ਦੇ ਦਾਂਗੇ ਚਾਰ ਲੱਖ ਪੱਚੀ ਹਜ਼ਾਰ ਦੀ।
ਚਾਰ ਲੱਖ ਪੱਚੀ ਹਜ਼ਾਰ ਦੀ।
ਹਾਂਜੀ,
ਠੀਕ ਹੈ, ਤਿੰਨ ਲੱਖ ਦਾ ਲੋਨ ਤਾਂ ਹੋਈ ਜਾਊਗਾ ਹੈ।
ਮਾਨ ਤਿੰਨ ਸਾਢੇ ਤਿੰਨ ਦਾ ਹੋ ਜੂ ਤੇ।
ਅੱਛਾ, ਸਾਢੇ ਤਿੰਨ ਦਾ ਵੀ ਹੋ ਜਾਊਗਾ।
ਹਾਂਜੀ,
ਤੇ ਅੱਗੇ ਫਰੀ ਆ ਫੋਰ ਬਾਈ ਫੋਰ,
ਫੋਰ ਬਾਈ ਫੋਰ ਥਾਰ ਦੋ ਹਜ਼ਾਰ ਸਤਾਰਾਂ ਮਾਡਲ, ਛਿਹੱਤਰ ਹਜ਼ਾਰ ਚੱਲੀ।
ਛਿਹੱਤਰ ਹਜ਼ਾਰ ਚੱਲੀ।
ਹਾਂਜੀ ਹਾਂਜੀ, ਟਾਇਰ ਵੇਖੋ ਪੂਰੇ ਚੌੜੇ।
ਲਓ ਜੀ, ਪੂਰੇ ਚੌੜੇ ਪਏ ਹੋਏ ਨੇ ਹੈ, ਜਮਾ ਨਵੇਂ ਟਾਇਰ, ਸਤਾਰਾਂ model, four by four C R D engine ਵਾਲੀ। ਤੇ ਅੰਦਰੋਂ ਵੀ ਚੈੱਕ ਕਰਾ ਦੇ ਮਿੱਤਰਾ, ਝੋਟਾ ਗੱਡੀ ਆ। ਤੇ ਇਹਦਾ ਰੇਟ ਕੀ ਆ ਵੀਰੇ?
ਪੰਜ ਲੱਖ ਰੁਪਈਆ ਸਰ।
ਪੰਜ ਲੱਖ, ਮਾਨਤਾਨ ਮੌਕੇ ਤੇ।
ਹਾਂਜੀ, ਮਾਨਤਾਨ ਮੌਕੇ ਤੇ
ਲਓ ਜੀ, ਪੰਜ ਲੱਖ ਜੋ ਮੌਕੇ ਤੇ ਮਾਨਤਾਨ ਵੀ ਹੋ ਜੂ। ਸਤਾਰਾਂ ਮਾਡਲ ਦੀ ਗੱਡੀ ਆ ਤੇ ਲੋਨ ਇਹਦੇ ਤੇ ਵੀ ਚਾਰ ਸਾਢੇ ਚਾਰ ਦਾ ਹੋ ਸਕਦਾ।
ਹੋ ਜੂ, ਹੋ ਜੂ ਸਰ, ਹੋ ਜੂ।
ਤੇ ਅੱਗੇ ਖੜੀ ਆ ਸਵਿਫਟ ਕਾਰ।
ਦੋ ਹਜ਼ਾਰ ਤੇਰਾਂ ਮਾਡਲ ਸਵਿਫਟ ਆ, ਟਾਇਰ ਇਹਦੇ ਵੀ ਬ੍ਰੈਂਡ ਨਿਊ ਲੱਗੇ ਜੇ।
ਹੂੰ ਠੀਕ ਹੈ,
ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ, ਵੀ ਡੀ I, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ,
V D I D, ਤਿੰਨ ਲੱਖ ਤਿੰਨ ਲੱਖ ਵੀਹ ਹਜ਼ਾਰ ਦੀ ਡੀਜ਼ਲ ਦੀ ਕਾਰ V D I Swift.
ਵੀਹ ਹਜ਼ਾਰ ਦੀ।
ਕਰੋ ਜੀ ਚੈੱਕ। ਲੋਨ ਬਾਈ ਜੀ ਤੁਹਾਡਾ ਹੋ ਜਾਊਗਾ, ਤੁਹਾਡੇ ਪੇਪਰ ਚੈੱਕ ਕਰਕੇ ਪਤਾ ਲੱਗ ਜਾਊਗਾ ਕਿੰਨੇ ਦਾ ਲੋਨ ਤੁਹਾਡਾ ਹੁੰਦਾ ਇਹਦੇ ਤੇ। ਤੇ ਅੱਗੇ ਆ ਗਈ ਬਾਈ ਕਰੇਟਾ ਕਾਰ, ਇੱਕ ਪੁਆਇੰਟ ਚਾਰ।
ਇੱਕ ਪੁਆਇੰਟ ਚਾਰ, ਇੱਕ ਪੁਆਇੰਟ ਚਾਰ E X model, ਇਹ ਵੀ ਫਸਟ ਓਨਰ ਦੀ ਕਾਰ ਆ, ਇੱਕ ਪੁਆਇੰਟ ਚਾਰ ਆ, ਮਾਡਲ ਦੋ ਹਜ਼ਾਰ ਅਠਾਰਾਂ,
ਠੀਕ ਹੈ, ਮਾਡਲ ਦੋ ਹਜ਼ਾਰ ਅਠਾਰਾਂ। ਠੀਕ ਹੈ, ਡੀਜ਼ਲ ਦੀ ਗੱਡੀ ਹੈ, ਸਤੱਤਰ ਹਜ਼ਾਰ ਬਾਈ ਕਹਿੰਦਾ ਚੱਲੀ ਆ ਰਿਕਾਰਡ ਦੇ ਨਾਲ। ਅੰਦਰੋਂ ਚੈੱਕ ਕਰਾ ਦੇ ਮਿੱਤਰਾ, ਸੀਟ ਕਵਰ ਪਏ ਹੋਏ ਨੇ, ਐਂਡਰੋਇਡ ਪਲੇਅਰ ਪੂਰਾ ਵਧੀਆ ਵੱਡਾ ਲੱਗਿਆ ਹੋਇਆ।
ਰਿਕਾਰਡ ਦੇ
ਤੇ ਇਹ ਗੱਡੀ ਕਿੰਨੇ ਦੀ ਦਵਾਂਗੇ ਵੀਰੇ?
ਸੱਤ ਲੱਖ ਪੱਚੀ ਹਜ਼ਾਰ ਦੀ, ਪੱਚੀ ਹਜ਼ਾਰ ਦੀ
ਸੱਤ ਲੱਖ ਪੱਚੀ ਹਜ਼ਾਰ ਦੀ ਗੱਡੀ ਮਿਲ ਜੂ, ਸਾਢੇ ਛੇ ਲੱਖ ਦਾ ਮੈਨੂੰ ਲੱਗਦਾ ਲੋਨ ਹੋ ਜੂਗਾ, ਪਝੱਤਰ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਆਇਓ।
ਹੋ ਜਾਊਗਾ ਭਾਜੀ, ਹੋ ਜਾਊਗਾ।
ਲਓ ਜੀ, ਅੱਗੇ ਇੱਕ ਸਵਿਫਟ ਹੋਰ ਆ ਗਈ, ਦੱਸਿਓ ਵੀਰੇ ਇਹਦੇ ਬਾਰੇ।
ਦੋ ਹਜ਼ਾਰ ਚੌਦਾਂ ਮਾਡਲ ਵੀ ਡੀ I, ਤਿਰਾਸੀ ਹਜ਼ਾਰ ਚੱਲੀ।
ਹੂੰ
ਠੀਕ ਹੈ, ਘਰ ਲਾਈਟ ਟਾਇਰ ਲੱਗੇ ਹੋਏ ਆ ਕਾਰ ਨੂੰ, ਤੇ ਆਪਾਂ ਦੇ ਦਾਂਗੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ,
ਠੀਕ ਹੈ। ਲਓ ਜੀ, ਚੌਦਾਂ ਮਾਡਲ V D I diesel ਦੀ ਕਾਰ, ਤਿਰਾਸੀ ਹਜ਼ਾਰ ਚੱਲੀ ਹੋਈ, ਅਲਾਈ ਟਾਇਰ ਐਕਸਟਰਾ ਪਏ ਨੇ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ, ਅੰਦਰੋਂ ਵੀ ਚੈੱਕ ਕਰਾ ਦੇ ਮਿੱਤਰਾ। ਤਿੰਨ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂ ਬਈ, ਚੌਦਾਂ ਮਾਡਲ।
ਚਾਲੀ ਹਜ਼ਾਰ ਰੁਪਏ ਦੀ। ਟੱਚ ਪਲੇਅਰ ਲੱਗਾ ਆ।
ਠੀਕ ਹੈ, ਟੱਚ ਪਲੇਅਰ ਲੱਗਿਆ ਹੋਇਆ, ਸਾਰਾ ਕੁਝ ਓਕੇ ਆ, ਆਰਮ ਰੈਸਟ ਵੀ ਲੱਗਿਆ ਹੋਇਆ।
ਹਾਂਜੀ, ਲੱਗਾ ਯਾਰ।
ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਇਹ ਤੇ ਲੋਨ ਹੋ ਜਾਊਗਾ ਮੈਂ ਕਿਹਾ ਢਾਈ ਲੱਖ ਰੁਪਏ, ਢਾਈ ਲੱਖ ਦਾ
ਢਾਈ ਲੱਖ ਰੁਪਏ ਦਾ ਲੋਨ ਹੋ ਜਾਊਗਾ। ਪਿੱਛੇ ਰੁਪਏ ਲੈ ਗਏ ਨੱਬੇ ਹਜ਼ਾਰ, ਨੱਬੇ ਹਜ਼ਾਰ ਲੈ ਆਇਓ।
ਨੱਬੇ ਗੱਡੀ ਲੈ ਜਿਓ।
ਅੱਗੇ ਆ ਗਈ ਆਈ ਟਵੰਟੀ, ਦੱਸੋ ਵੀਰੇ।
ਆਈ ਟਵੰਟੀ ਦੋ ਹਜ਼ਾਰ ਸੋਲਾਂ ਮਾਡਲ, ਆਸਤਾ ਆਪਸ਼ਨਲ, ਸਭ ਤੋਂ top model, push button start ਵਾਲੀ।
ਹੂੰ ਸਭ ਤੋਂ top, ਠੀਕ ਹੈ।
ਹਾਂਜੀ,
ਲਓ ਜੀ, ਚੱਲੀ ਕਿੰਨੀ ਕੁ ਹੈ?
ਚੱਲੀ ਗੱਡੀ ਹੋਣੀ ਆ ਇਹ ਅੱਸੀ ਹਜ਼ਾਰ ਦੇ ਲੱਗ ਸਕੇ।
ਅੱਸੀ ਹਜ਼ਾਰ ਦੇ ਲਾਗੇ ਛਾਗੇ ਚੱਲੀ ਆ ਗੱਡੀ ਬਾਈ। ਆਸਤਾ ਆਪਸ਼ਨ ਵਾਲਾ ਮਾਡਲ ਦੋ ਹਜ਼ਾਰ ਸੋਲਾਂ, ਓਨਰ ਸੈਕਿੰਡ ਆ।
ਓਨਰ ਸੈਕ
ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ। ਇਹ ਨੈਵੀਗੇਸ਼ਨ ਵਾਲੀ ਤੇ ਪ੍ਰੋਜੈਕਟਰ ਲਾਈਟਾਂ ਵਾਲੀ ਗੱਡੀ ਆ ਗਈ, ਸਭ ਤੋਂ top, push button start, keyless entry.
project keyless Keyless.
ਤੇ ਰੇਟ
ਚਾਰ ਲੱਖ ਪਝੱਤਰ ਹਜ਼ਾਰ।
ਚਾਰ ਲੱਖ ਪਝੱਤਰ ਹਜ਼ਾਰ ਚ ਦੋ ਹਜ਼ਾਰ ਸੋਲਾਂ ਡੀਜ਼ਲ ਦੀ ਕਾਰ। ਤੇ ਅੱਗੇ ਆ ਗਈ ਬ੍ਰਿਜਾ, ਦੱਸਿਓ ਵੀਰੇ।
ਬਰੇਜਾ ਦੋ ਹਜ਼ਾਰ ਸਤਾਰਾਂ ਮਾਡਲ ਦੀ ਆ, Z D I diesel, Z D I ਡੀਜ਼ਲ, ਪ੍ਰੋਜੈਕਟਰ ਲਾਈਟਾਂ ਵਾਲੀ ਜਿਹੜੀ ਆਉਂਦੀ ਆ, ਠੀਕ ਆ, ਕੰਪਨੀ ਦੇ ਅਲੋਏ ਆ ਜਾਂਦੇ ਆ।
ਹਾਂ, ਠੀਕ ਹੈ, Z D I ਆ, ਹਾਂ ਡੀਜ਼ਲ ਦੀ ਜੀ, ਕੰਪਨੀ ਦੇ ਅਲੋਏ ਵੀ ਆ ਜਾਂਦੇ ਨੇ। ਠੀਕ ਹੈ,
ਅੱਸੀ ਹਜ਼ਾਰ ਦੇ ਲੱਗ ਸਮਥਿੰਗ ਇਹ ਵੀ ਚੱਲੀ ਆ।
ਠੀਕ ਹੈ, ਸੀਟ ਕਵਰ ਨਵੇਂ ਪਏ ਨੇ, ਮੈਟ ਵਗੈਰਾ ਲੱਗੇ ਹੋਏ ਨੇ।
ਹਾਂਜੀ ਹਾਂਜੀ,
ਤੇ ਰੇਟ ਇਹਦਾ
ਰੇਟ ਦੇ ਦਾਂਗੇ ਛੇ ਲੱਖ ਰੁਪਏ ਦੀ, ਛੇ ਲੱਖ ਦੀ ਦੇ ਦਾਂਗੇ,
ਛੇ ਲੱਖ ਦੀ, ਪੰਜ ਲੱਖ ਪਚਾਨਵੇਂ ਹਜ਼ਾਰ ਦੀ।
ਦੇ ਦਾਂਗੇ।
ਲਓ ਜੀ, ਪੰਜ ਲੱਖ ਪਚਾਨਵੇਂ ਹਜ਼ਾਰ ਦੀ ਸਤਾਰਾਂ ਮਾਡਲ Z D I ਮਿਲ ਜੂ। ਅੱਗੇ ਫੋਰਚੂਨਰ ਲਿਆਏ ਤੁਹਾਡੇ ਵਾਸਤੇ ਫੋਰ ਬਾਈ ਟੂ ਦੇ ਵਿੱਚ ਆਟੋਮੈਟਿਕ, ਬਹੁਤ ਹੀ ਨਵੀਂ ਕਾਰ ਆ। ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਮਾਡਲ ਫੋਰਚੂਨਰ ਆ, ਇੱਕ ਲੱਖ ਤੇਤੀ ਹਜ਼ਾਰ ਚੱਲੀ ਆ, ਫੋਰ ਬਾਈ ਟੂ ਆਟੋ,
ਹੂੰ ਇੱਕ ਲੱਖ ਤੇਤੀ ਹਜ਼ਾਰ ਪੂਰੇ ਰਿਕਾਰਡ ਨਾਲ, ਪੂਰੀ ਗਾਰੰਟੀ ਹੈ।
ਰਿਕਾਰਡ ਨਾਲ ਚੱਲੀ ਹੋਈ ਆ, ਪੂਰੀ ਗਰੰਟੀ ਆ। ਕੋਈ ਰਿਕਾਰਡ ਕਢਾ ਕੇ ਆ ਜੇ ਸਾਡੇ ਕੋਲ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਉੱਨੀ ਮਾਡਲ ਫੋਰ ਬਾਈ ਟੂ ਆਟੋ, ਇੱਕ ਤੇਤੀ ਚੱਲੀ, ਓਨਰ ਫਸਟ।
Owner first.
ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਗੱਡੀ ਬਹੁਤ ਨਵੀਂ ਆ। ਇਹ ਗੱਡੀ ਕਿੰਨੇ ਦੀ ਦਵਾਂਗੇ ਆਪਾਂ?
ਇਹ ਗੱਡੀ ਦੇ ਦਾਂਗੇ ਆਪਾਂ ਸ਼ਾਹ ਜੀ ਸਾਢੇ ਛੱਬੀ ਲੱਖ ਰੁਪਏ ਦੀ,
ਸਾਢੇ ਛੱਬੀ ਲੱਖ ਦੀ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜਾਊਗਾ
ਲਓ ਜੀ, ਮੌਕੇ ਤੇ ਮਾਨਤਾਨ ਹੋ ਜੂ, ਸਾਢੇ ਛੱਬੀ ਲੱਖ ਰੁਪਈਆ ਰੇਟ ਆ।
ਸਾਢੇ ਛੱਬੀ ਲੱਖ।
ਤੇ ਅੱਗੇ ਆ ਗਈ ਆਈ ਟਵੰਟੀ, ਦੱਸੀ ਵੀਰੇ।
ਆਈ ਟਵੰਟੀ ਸਤਾਰਾਂ sports
sports diesel, ਠੀਕ ਹੈ।
diesel, ਫਸਟ ਓਨਰ ਦੀ ਕਾਰ ਆ, ਉਨਾਸੀ ਹਜ਼ਾਰ ਚੱਲੀ ਹੋਈ ਆ।
ਹੂੰ ਹੂੰ
ਬਾਕੀ ਜੈਸੇ ਵੀ ਲਾਈਟ ਟਾਇਰ ਲੱਗੇ ਆ, ਟਾਇਰ ਇਹਨੂੰ ਵੀ ਬਹੁਤ ਵਧੀਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਸੱਤਰ ਅੱਸੀ ਪੈਸੇ ਟਾਇਰ ਹੋਣਗੇ।
ਹਾਂ, ਸਤਾਰਾਂ ਮਾਡਲ ਸਪੋਰਟਸ ਡੀਜ਼ਲ ਦੀ ਕਾਰ, ਕਰੋ ਜੀ ਚੈੱਕ, ਪਹਿਲੇ ਨਾਂ ਦੀ ਗੱਡੀ ਹੈ, ਅਲਾਈ ਟਾਇਰ ਐਕਸਟਰਾ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਬਹੁਤ ਹੀ ਨਵੀਂ ਗੱਡੀ ਹੈ। ਤੇ ਇਹਦਾ ਰੇਟ ਵੀਰੇ?
ਪੰਜ ਲੱਖ ਦਸ ਹਜ਼ਾਰ ਰੁਪਈਆ,
ਪੰਜ ਲੱਖ ਤੇ ਦਸ ਹਜ਼ਾਰ ਦੀ ਮਿਲ ਜੂਗੀ ਦੋ ਹਜ਼ਾਰ ਸਤਾਰਾਂ ਮਾਡਲ ਆਈ ਟਵੰਟੀ ਡੀਜ਼ਲ ਦੇ ਵਿੱਚ।
ਸਤਾਰਾਂ ਮਾਡਲ
ਤੇ ਫੋਰਚੂਨਰ ਤੁਹਾਡੇ ਵਾਸਤੇ ਇੱਕ ਹੋਰ ਲਿਆ ਫੋਰ ਬਾਈ ਟੂ ਦੇ ਵਿੱਚ ਆਟੋ, ਦੱਸਿਓ ਫਿਰ।
ਆਟੋ, ਦੋ ਹਜ਼ਾਰ ਸਤਾਰਾਂ ਮਾਡਲ, ਫੋਰ ਬਾਈ ਟੂ, ਇੱਕ ਲੱਖ ਪੱਚੀ ਹਜ਼ਾਰ ਚੱਲਿਆ ਹੋਇਆ ਵਾ।
ਹੂੰ ਜੀ, ਠੀਕ ਹੈ।
ਟਾਇਰ ਬਿਲਕੁਲ ਨਵੇਂ ਲੱਗੇ ਹੋਏ ਆ, ਬਿਲਕੁਲ ਬ੍ਰਾਂਡ ਨਿਊ।
ਹੂੰ ਬਿਲਕੁਲ।
ਠੀਕ ਹੈ ਸਰ, ਇਹ ਵੀ ਫਸਟ ਓਨਰ ਦਾ ਵਾ।
ਇਹ ਵੀ ਫਸਟ ਓਨਰ?
ਹਾਂਜੀ, ਇਹ ਹੈਗਾ ਚੰਡੀਗੜ੍ਹ ਦਾ ਨੰਬਰ ਆ, ਐਨ ਓ ਸੀ ਕਟਾ ਕੇ ਨਾਂ ਤੇ ਨੰਬਰ ਲਵਾ ਕੇ ਦੇਵਾਂਗੇ।
ਠੀਕ ਹੈ। ਅੱਛਾ, ਨੰਬਰ ਲਵਾ ਕੇ ਦਵਾਂਗੇ?
ਠੀਕ ਹੈ, ਨੰਬਰ ਲਵਾ ਕੇ ਦੇਵਾਂਗੇ। ਜੇ ਨੰਬਰ ਤੋਂ ਬਿਨਾ ਕਿਸੇ ਨੇ ਲੈਣਾ ਵਾ, ਐਨ ਓ ਸੀ ਵੀ ਕਟਾ ਦਾਂਗੇ।
ਐਨ ਓ ਸੀ ਦੇ ਨਾਲ ਹਾਂ,
ਜੇ ਕਿਸੇ ਨੇ ਨੰਬਰ ਲਵਾ ਕੇ ਲੈਣਾ ਵਾ ਤੇ ਉਹਦਾ ਮੈਂ ਨੰਬਰ ਲਵਾ ਕੇ ਵਾਲਾ ਰੇਟ ਦੱਸਦਾ, ਨੰਬਰ ਤੋਂ ਬਿਨਾਂ ਵਾਲਾ ਦੱਸਦੇ ਆਪਾਂ, ਕਿਉਂਕਿ ਨੰਬਰ ਦਾ ਸਾਰਿਆਂ ਨੂੰ ਪਤਾ ਹੀ ਆ ਕੀ ਖਰਚਾ ਹੁੰਦਾ ਇਹਦਾ।
ਦੱਸ ਦਿਓ। ਹਾਂ, ਬਿਲਕੁਲ।
ਨੰਬਰ ਤੋਂ ਬਿਨਾਂ ਮੈਂ ਦੇ ਦੂੰਗਾ ਵੀਹ ਲੱਖ ਰੁਪਏ ਦਾ, ਐਨ ਓ ਸੀ ਕਟਾ ਕੇ।
ਹਾਂ, ਸਤਾਰਾਂ ਮਾਡਲ, four by two auto, owner first, ਚੱਲਿਆ ਇੱਕ ਪੱਚੀ, ਵੀਹ ਲੱਖ
ਹਾਂ, ਇੱਕ ਪੱਚੀ, ਵੀਹ ਲੱਖ ਐਨ ਓ ਸੀ ਕਟਾ ਕੇ।
ਐਨ ਓ ਸੀ ਕਟਾ ਕੇ।
ਹਾਂਜੀ, ਇਹ ਦੱਸ ਦੋ ਫੇਰ ਨਾ ਗਲਤ ਹੋ ਜਾਏ।
ਆਓ ਜੇ ਚੰਡੀਗੜ੍ਹ ਨੰਬਰ ਦੇ ਨਾਲ ਹੀ ਲੈਣਾ।
ਚੰਡੀਗੜ੍ਹ ਦਾ ਨੰਬਰ, ਹਾਂਜੀ, ਚੰਡੀਗੜ੍ਹ ਦੇ ਨੰਬਰ ਨਾਲ ਐਨ ਓ ਸੀ ਕਟਾ ਦੂੰਗਾ, ਨੰਬਰ ਦਾ ਖਰਚਾ ਅਲੱਗ ਲੱਗੂਗਾ।
ਠੀਕ ਹੈ, ਲਓ ਜੀ, ਵੀਹ ਲੱਖ ਰੁਪਇਆ। ਬਾਕੀ ਜੇ ਤੁਸੀਂ ਨੰਬਰ ਲਵਾਉਣਾ ਤਾਂ ਉਹ ਬਾਈ ਨਾਲ ਕਰ ਲਿਓ ਗੱਲਬਾਤ ਫੋਨ ਤੇ। ਤੇ ਅੱਗੇ ਆ ਗਈ ਸਵਿਫਟ ਨਵੀਂ ਸ਼ੇਪ ਵਾਲੀ, ਦੱਸਿਓ ਵੀਰੇ।
ਫਸਟ ਓਨਰ ਦੀ ਕਾਰ ਆ, ਦੋ ਹਜ਼ਾਰ ਚੌਵੀ ਮਾਡਲ ਆ, ਜ਼ੈਡ ਐਕਸ ਆਈ ਸਭ ਤੋਂ ਟੌਪ ਮਾਡਲ ਆ, ਪੱਚੀ ਹਜ਼ਾਰ ਚੱਲੀ ਆ, ਪੈਟਰੋਲ ਦੀ ਕਾਰ ਆ ਇਹ।
ਹੂੰ ਓਕੇ। ਹੂੰ ਸਿਰਫ ਪੱਚੀ ਹਜ਼ਾਰ ਚੱਲੀ ਆ।
ਲਾਈਟ ਟਾਇਰ ਲੱਗੇ ਆ, ਅਸੈਸਰੀ ਬਹੁਤ ਜ਼ਿਆਦਾ ਲੱਗੀ ਕਾਰ ਨੂੰ, ਲਾਈਟਾਂ ਟਾਇਰਾਂ 'ਚ ਇੱਧਰ ਉੱਧਰ ਜੋ ਜਿੰਨਾ ਕੁ ਸਮਾਨ ਸਵਿਫਟ ਨੂੰ ਲੱਗਦਾ ਵੀਰ ਨੇ ਸਾਰਾ ਹੀ ਲਾਇਆ ਵਾ, ਸਾਰੀਆਂ ਹੀ ਲਾਈਟਾਂ ਲੱਗੀਆਂ, ਕੋਈ ਜਗ੍ਹਾ ਛੱਡੀ ਨਹੀਂ ਹੈਗੀ।
ਹਾਂ, ਸਾਰਾ ਲੱਗਿਆ ਹੋਇਆ। ਹਾਂ, ਸੀਟ ਕਵਰ ਬਹੁਤ ਸੋਹਣੇ ਪਏ ਆ, ਸੱਤਰ ਮੈਟ।
ਹਾਂਜੀ, ਸੀਟ ਕਵਰ ਬਹੁਤ ਸੋਹਣੇ ਪਏ ਹੋਏ ਆ। ਹਾਂਜੀ ਹਾਂਜੀ ਹਾਂਜੀ
ਤੇ ਉਹ ਗੇਅਰ ਤੇ ਦਿਖਾ ਦੇ ਕੀ ਯਾਰ ਉਹ ਲਾਇਆ ਘੁੱਗੂ ਜਾ।
ਨਜ਼ਰ ਵੱਟੂ
ਆਏ ਹਾਏ, ਕੀ ਬਾਤ ਹੈ, ਮਤਲਬ ਕਲਾ ਹੀ ਕਰ ਦਿੰਦੇ ਨੇ ਕਈ ਵਾਰ ਤਾਂ ਬੰਦੇ ਨਾ।
ਕਲਾ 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 ਇਹਦੇ।
ਲਓ ਜੀ, ਚੌਵੀ ਮਾਡਲ, ਪੱਚੀ ਹਜ਼ਾਰ ਚੱਲੀ, Z X I petrol the top model ਗੱਡੀ, ਐਕਸਟਰਾ ਲਾਈਟਰਾਂ ਦੇ ਨਾਲ, owner first.
First owner, first owner, owner first, tyre ਨਵੇਂ।
ਹਾਂ, ਤੇ ਰੇਟ ਕੀ ਹੈ?
ਹਾਂਜੀ, ਇਹ ਤੁਹਾਨੂੰ ਛੇ ਲੱਖ ਵੀਹ ਹਜ਼ਾਰ ਰੁਪਏ ਦੀ, ਵੀਹ ਹਜ਼ਾਰ ਰੁਪਏ
ਛੇ ਲੱਖ ਵੀਹ ਹਜ਼ਾਰ ਦੀ ਗੱਡੀ ਮਿਲ ਜੂਗੀ। ਇਹਦੇ ਵਾਸਤੇ ਤੁਸੀਂ ਸਾਢੇ ਪੰਜ ਦਾ ਲੋਨ ਹੋ ਜੂਗਾ ਨਾ?
ਹੋ ਜਾਊਗਾ, ਹੋ ਜਾਊਗਾ ਭਾਜੀ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਆਡੀ ਚਾਰ ਕੜਿਆਂ ਵਾਲੀ, ਦੱਸਿਓ ਫਿਰ।
ਦੋ ਹਜ਼ਾਰ ਬਾਰਾਂ ਮਾਡਲ, U P number, H R number, sorry H R number ਛੱਬੀ, ਸੱਤਰ ਹਜ਼ਾਰ ਚੱਲੀ, ਏ ਫੋਰ।
ਹੂੰ H R ਜੀ। ਹੂੰ ਏ ਫੋਰ, ਠੀਕ ਹੈ, ਓਨਰ ਫਸਟ।
ਹਾਂਜੀ, Owner first.
ਲਓ ਜੀ, ਪਹਿਲੇ ਨਾਂ ਦੀ ਗੱਡੀ ਹੈ, ਦੋ ਹਜ਼ਾਰ ਬਾਰਾਂ ਮਾਡਲ, ਆਡੀ ਏ ਫੋਰ ਡੀਜ਼ਲ ਦੀ। ਕਰੋ ਜੀ ਚੈੱਕ ਆਡੀ।
ਆਡੀ ਇਹ ਆਪਾਂ ਵਰਨਾ ਦੇ ਮੁੱਲ ਦੀ ਦੇ ਦੇਣੀ ਆ।
ਆਡੀ ਅੱਛਾ, ਕਿੰਨਾ?
ਹੂੰ ਚਾਰ ਲੱਖ ਪਝੱਤਰ ਹਜ਼ਾਰ ਦੀ,
ਚਾਰ ਲੱਖ ਪਝੱਤਰ ਹਜ਼ਾਰ ਦੀ ਆਡੀ ਮਿਲ ਜੂ।
ਪਝੱਤਰ ਹਜ਼ਾਰ ਦੀ ਆਡੀ ਸਨ ਰੂਫ ਵਾਲੀ, ਰੂਫ ਵਾਲੀ ਟੌਪ ਮਾਡਲ ਜੇ, ਡੋਲੀਆਂ ਦੇ ਕੰਮ ਤੇ ਆਊ ਕੰਮ।
ਹਾਂ, ਤੇ ਬਾਕੀ ਡੋਲੀ ਡੋਲੀਆਂ ਦੇ ਕੰਮ 'ਚ ਵੀ ਆਉਂਦੀ ਆ ਨਾ, ਡੋਲੀਆਂ ਦੇ ਕੰਮ ਵੀ ਆਉਂਦੇ ਆ ਬਾਈ, ਬੰਦਾ ਕੰਮ ਸ਼ੁਰੂ ਕਰ, ਬਿਲਕੁਲ ਬਿਲਕੁਲ, ਵਧੀਆ ਕੰਮ ਸ਼ੁਰੂ ਕਰ ਸਕਦਾ ਬੰਦਾ ਇੰਨੇ ਕੁ ਪੈਸਿਆਂ ਦੇ ਵਿੱਚ।
ਇੰਨੇ ਕੁ ਤੇ ਉਦਾਂ ਸੀਜ਼ਨ ਚ ਲੈ ਆਉਣੇ ਨੇ। ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਆ ਗਈ ਬਾਈ ਸਵਿਫਟ ਕਾਰ।
ਫਸਟ ਓਨਰ ਦੀ ਕਾਰ ਆ, ਦੋ ਹਜ਼ਾਰ ਬਾਈ ਮਾਡਲ ਆ, V X I automatic, automatic.
ਹੂੰ automatic, ਕੀ ਬਾਤ ਹੈ।
ਹਾਂਜੀ, ਤੇਤੀ ਹਜ਼ਾਰ ਚੱਲੀ ਹੋਈ ਆ ਭਾਜੀ ਇਹ।
ਹੂੰ
ਇਹਨੂੰ ਵੀ ਲਾਈਟ ਟਾਇਰ ਬਹੁਤ ਸੋਹਣੇ ਪਏ ਆ, ਤੇਤੀ ਰਿਕਾਰਡ ਨਾਲ ਚੱਲੀ ਆ।
ਅੱਛਾ, ਤੇਤੀ ਰਿਕਾਰਡ ਨਾਲ ਚੱਲੀ ਆ।
ਲੋਏ ਟਾਇਰ ਵੇਖੋ ਪੂਰੇ ਘੈਂਟ ਪਏ ਆ, ਜਮਾਂ ਨਵੇਂ ਟਾਇਰ ਆ,
ਠੀਕ ਹੈ, ਬਿਲਕੁਲ ਨਵੇਂ ਟਾਇਰ ਦਿਖਾ ਦੇ, ਜਮਾ ਨਵੀਂ ਪਵਾ ਕੇ ਖੜਾਈ ਹੈ। ਲਓ ਜੀ, ਅੰਦਰੋਂ ਕਰੋ ਚੈੱਕ, ਸੀਟ ਕਵਰ ਨਵੇਂ, ਆਰਮ ਰੈਸਟ ਲੱਗਿਆ ਹੈ, ਸੱਤਰ ਮੈਟ ਲੱਗੇ ਹੋਏ, ਆਟੋਮੈਟਿਕ ਕਾਰ, ਦੋ ਹਜ਼ਾਰ ਬਾਈ V X I petrol ਦੀ, ਤੇਤੀ ਹਜ਼ਾਰ ਚੱਲੀ ਹੋਈ, ਪਹਿਲੇ ਨਾਂ ਦੀ ਆਟੋਮੈਟਿਕ ਕਾਰ।
ਆਟੋਮੈਟਿਕ ਕਾਰ। ਹਾਂਜੀ, ਛੇ ਲੱਖ ਪੱਚੀ ਹਜ਼ਾਰ ਰੁਪਈਆ।
ਤੇ ਇਹਦਾ ਰੇਟ ਛੇ ਲੱਖ ਪੱਚੀ ਹਜ਼ਾਰ ਦੀ ਗੱਡੀ ਮਿਲ ਜੂ, ਪੰਜ ਸਵਾ ਪੰਜ ਦਾ ਲੋਨ ਇਹਦੇ ਤੇ ਵੀ ਹੋ ਜੂਗਾ।
ਬਿਲਕੁਲ ਬਿਲਕੁਲ।
ਤੇ ਇੱਧਰ ਖੜੀ ਹੈ ਕਰੇਟਾ, ਦੱਸੋ ਜੀ।
ਕਰੇਟਾ ਦੋ ਹਜ਼ਾਰ ਉੱਨੀ ਮਾਡਲ, ਅਠਾਰਾਂ ਮਾਡਲ, ਸੌਰੀ।
ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਐਸ ਐਕਸ ਆਪਸ਼ਨਲ ਕਾਰ ਆ, ਆਟੋਮੈਟਿਕ।
ਅੱਛਾ, S X automatic.
Automatic.
Optional ਦੇ ਵਿੱਚ ਸਭ ਤੋਂ ਟੌਪ ਮਾਡਲ।
ਹਾਂਜੀ।
ਠੀਕ ਹੈ, ਚੱਲੀ ਕਿੰਨੀ ਕੁ ਹੈ?
ਚੱਲੀ ਏ ਮੇਰੇ ਖਿਆਲ ਨਾਲ ਅੱਸੀ ਹਜ਼ਾਰ ਹੋਣੀ ਆ।
ਠੀਕ ਹੈ।
ਅੱਸੀ ਹਜ਼ਾਰ ਚੱਲੀ ਹੋਣੀ ਆ।
ਲਓ ਜੀ, ਕਰੋ ਚੈੱਕ ਅੰਦਰੋਂ ਗੱਡੀ। ਆਟੋਮੈਟਿਕ ਗੇਅਰ ਦੇ ਵਿੱਚ ਕਾਰ ਹੈ, S X O, sunroof ਵਾਲੀ, ਪੁਸ਼ ਬਟਨ ਸਟਾਰਟ, ਸਭ ਤੋਂ ਟੌਪ ਮਾਡਲ, ਅਠਾਰਾਂ ਮਾਡਲ।
ਹਾਂਜੀ।
ਤੇ ਵੀਰੇ, ਰੇਟ ਕੀ ਹੈ ਇਹਦਾ?
ਇਹਦਾ ਰੇਟ ਦੇ ਦਾਂਗੇ ਆਪਾਂ ਭਾਜੀ ਸੱਤ ਲੱਖ ਰੁਪਏ ਦੀ ਕਰ ਦਾਂਗੇ।
ਸੱਤ ਲੱਖ ਦੀ?
ਹਾਂਜੀ।
ਠੀਕ ਹੈ।
ਆਫਰ 'ਚ।
ਲਓ ਜੀ।
ਸੱਤ ਲੱਖ ਰੁਪਏ ਦੀ ਆਟੋ ਕਿਸੇ ਨੇ ਦੇਣੀ ਨਹੀਂ।
ਬਿਲਕੁਲ, ਅਠਾਰਾਂ ਮਾਡਲ, ਸਭ ਤੋਂ ਟੌਪ ਆਟੋ, ਸੱਤ ਲੱਖ ਦੀ।
ਹਾਂਜੀ।
ਤੇ ਪੰਜ ਚਾਰ ਹਜ਼ਾਰ ਦਾ ਮਾਣ ਤਾਨ ਵੀ ਕਰਾ ਦਾਂਗੇ।
ਕਰਾ ਦਾਂਗੇ, ਕਰ
ਠੀਕ ਹੈ ਵੀਰੇ, ਤੇ ਅੱਗੇ ਆ ਗਈ ਕਾਲੇ ਰੰਗ ਦੀ ਥਾਰ।
ਥਾਰ ਦੋ ਹਜ਼ਾਰ ਤੇਈ ਮਾਡਲ, ਛੱਬੀ ਹਜ਼ਾਰ ਚੱਲੀ, four by four manual.
ਹੂੰ
ਨੰਬਰ ਸੋਹਣਾ ਜੇ, ਪੇਡ ਨੰਬਰ ਜੇ।
ਠੀਕ ਹੈ।
ਠੀਕ ਹੈ ਜੀ।
ਪਚੱਤਰ ਪਚੱਤਰ।
ਪਚੱਤਰ ਪਚੱਤਰ।
ਛੱਬੀ ਹਜ਼ਾਰ ਚੱਲੀ ਆ ਬਾਈ ਜੀ, ਮਾਡਲ ਦੋ ਹਜ਼ਾਰ ਤੇਈ ਆ, ਨਵੇਂ ਲੋਗੋ ਦੇ ਵਿੱਚ ਗੱਡੀ ਆ ਗਈ, ਫੋਰ ਬਾਈ ਫੋਰ ਦੇ ਵਿੱਚ ਮੈਨੂਅਲ।
ਮੈਨੂਅਲ।
ਦਾ ਦਿਖਾ ਦੇ ਮਿੱਤਰਾ, ਆਰਮ ਰੈਸਟ ਲੱਗੇ ਹੋਏ ਆ, ਸੱਤਰ ਮੈਟ। ਕਿੰਨੇ ਦੀ ਦੇ ਦਾਂ ਗੱਡੀ ਵੀਰੇ?
ਪੰਦਰਾਂ ਲੱਖ ਰੁਪਏ ਦੀ।
ਪੰਦਰਾਂ ਲੱਖ ਦੀ ਗੱਡੀ ਮਿਲ ਜੂ ਬਾਈ।
ਹਾਂਜੀ।
ਬਹੁਤ ਨਵੀਂ ਕਾਰ ਹੈ, ਸਕ੍ਰੈਚ ਲੈਸ।
ਸਕ੍ਰੈਚ।
ਤੇ ਇੱਧਰ ਖੜੀ ਆ ਸਿਲਵਰ ਕਲਰ ਦੇ ਵਿੱਚ ਕਰੇਟਾ ਕਾਰ, ਦੱਸਿਓ ਵੀਰੇ।
ਦੋ ਹਜ਼ਾਰ ਉੱਨੀ ਮਾਡਲ, ਇੱਕ ਪੁਆਇੰਟ ਚਾਰ, ਨੱਬੇ ਹਜ਼ਾਰ ਚੱਲੀ।
ਹਾਂ
ਸੈਕਿੰਡ ਓਨਰ ਦੀ ਕਾਰ ਆ।
ਠੀਕ ਹੈ।
ਲਾਈਟ ਟਾਇਰ ਲੱਗੀ ਆ, ਕਾਰ ਦੀ ਕੰਡੀਸ਼ਨ ਚੈੱਕ ਕਰਾਓ।
ਹੂੰ ਮਾਡਲ ਉੱਨੀ ਆ, ਇੱਕ ਪੁਆਇੰਟ ਚਾਰ ਇੰਜਨ ਵਾਲੀ, ਵੱਧ ਐਵਰੇਜ ਆ।
ਹਾਂਜੀ।
ਲੈ ਮਿੱਤਰਾ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ। ਸੀਟ ਕਵਰ ਇੱਕ ਵੀਰੇ ਪਾਟਿਆ ਹੋਇਆ, ਨਵਾਂ ਪਵਾ ਕੇ ਦੇ ਦਿਓ।
ਪਵਾ ਦਾਂਗੇ ਭਾਜੀ ਸੀਟ ਕਵਰ।
ਲਓ ਜੀ, ਕਰੋ ਚੈੱਕ। ਤੇ ਰੇਟ ਵੀਰੇ ਕੀ ਹੈ?
ਸਾਢੇ ਸੱਤ ਲੱਖ ਰੁਪਈਆ।
ਲਓ ਜੀ, ਸਾਢੇ ਸੱਤ ਲੱਖ ਦੀ ਗੱਡੀ ਮਿਲ ਜੂ। ਇਹਦੇ ਵਾਸਤੇ ਤੁਸੀਂ ਲੱਖ ਸਵਾ ਲੱਖ ਲਿਆਇਓ ਡਾਊਨ ਪੇਮੈਂਟ ਦਾ, ਬਾਕੀ
ਉੱਨੀ ਮਾਡਲ ਦਾ ਰੇਟ ਹੀ ਉਹਨਾਂ ਦੇ ਦੇਣਾ, ਸੀਟ ਕਵਰ ਭਰਾ ਨੇ ਸਾਰੇ ਪਵਾ ਲੈਣੇ ਨਵੇਂ।
ਠੀਕ ਹੈ। ਲਓ ਜੀ, ਇਹਨਾਂ ਚੋਂ ਕੋਈ ਵੀ ਗੱਡੀ ਲੈਣੀ ਆ, ਤੁਸੀਂ ਆਉਣਾ Car Point tangra. ਸਕਰੀਨ ਤੇ ਚੱਲਦੇ ਨੰਬਰ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਦੋਂ ਤੁਸੀਂ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਨਾ, ਜੱਗੇ ਵੀਰ ਨੂੰ ਦਿਖਾ ਦਿਓ ਕਿ ਮੈਂ ਸ਼ੇਅਰ ਕਰਕੇ ਆਇਆ, ਵਧੀਆ ਮਾਨਤਾਨ ਕਰੂਗਾ। ਠੀਕ ਹੈ ਵੀਰੇ?
ਬਿਲਕੁਲ ਬਿਲਕੁਲ ਕਰੂੰਗਾ ਮੈਂ।
ਕਰੋ ਫਿਰ ਸ਼ੇਅਰ। ਸਤਿ ਸ਼੍ਰੀ ਅਕਾਲ।